ਪਾਠ 6, ਸਤਰੰਗਾ। ਬੱਚਿਓ, ਕੀ ਤੁਸੀਂ ਜਾਣਦੇ ਹੋ ਕਿ ਸਤਰੰਗਾ ਕੀ ਹੁੰਦਾ ਹੈ? ਸਤਰੰਗਾ ਜਾਂ ਸਤਰੰਗੀ ਪੀਂਘ ਜੋ ਮੀਂਹ ਤੋਂ ਬਾਅਦ ਅਸਮਾਨ ਵਿੱਚ ਵਿਖਾਈ ਦਿੰਦੀ ਹੈ। ਮੈਂ ਸਤਰੰਗੀ ਪੀਂਘ ਦੀ ਨਹੀਂ, ਸਤਰੰਗੇ ਦੀ ਗੱਲ ਕਰ ਰਹੀ ਹਾਂ, ਜੋ ਇੱਕ ਖਿਡੌਣਾ ਹੁੰਦਾ ਹੈ। ਮੈਡਮ ਜੀ, ਮੈਂ ਤਾਂ ਕਦੇ ਸਤਰੰਗੇ ਬਾਰੇ ਨਹੀਂ ਸੁਣਿਆ। ਉਹ ਕਿਹੋ ਜਿਹਾ ਹੁੰਦਾ ਹੈ? ਸਤਰੰਗਾ ਬੱਚਿਆਂ ਦਾ ਮਨ ਭਾਉਂਦਾ ਖਿਡੌਣਾ ਹੁੰਦਾ ਹੈ। ਆਓ ਤੁਹਾਨੂੰ ਇਸ ਖਿਡੌਣੇ ਬਾਰੇ ਪੂਰੀ ਜਾਣਕਾਰੀ ਦਿੰਦੀ ਹਾਂ, ਰੂਸੀ ਕਥਾ ਸਤਰੰਗਾ ਪੜ੍ਹਾ ਕੇ।
ਜਦੋਂ ਪਾਪਾ ਘਰ ਵਾਪਸ ਆਏ ਤਾਂ ਮਰੀਨਾ ਗੁਆਂਢ ਦੇ ਲੜਕੇ ਸਰਿਓਜਾ ਨਾਲ ਖੇਡ ਰਹੀ ਸੀ। ਉਸਨੇ ਮਰੀਨਾ ਨੂੰ ਕੋਈ ਖਿਡੌਣਾ ਦਿੱਤਾ। ਇਹ ਆਦਮੀ ਦਾ ਪੁਤਲਾ ਸੀ ਜਾਂ ਭਾਲੂ ਦਾ ਬੱਚਾ, ਸਮਝ ਵਿੱਚ ਨਹੀਂ ਸੀ ਆ ਰਿਹਾ। ਉਹ ਬਦਰੰਗ ਤੇ ਫਿੱਕਾ-ਫਿੱਕਾ ਸੀ ਤੇ ਉਸ ਨਾਲ ਖੇਡਣ ਨੂੰ ਵੀ ਜੀ ਨਹੀਂ ਸੀ ਕਰਦਾ। "ਆਓ, ਇਸ ਨੂੰ ਰੰਗ-ਬਿਰੰਗਾ ਬਣਾ ਦਈਏ," ਸਰਿਓਜਾ ਨੇ ਸੁਝਾਅ ਦਿੱਤਾ। ਉਹਨਾਂ ਨੇ ਰੰਗ ਤੇ ਬੁਰਸ਼ ਕੱਢੇ ਤੇ ਖਿਡੌਣੇ ਦੇ ਸਰੀਰ ਤੇ ਲਾਲ ਰੰਗ ਕਰ ਦਿੱਤਾ। "ਕੰਨ ਪੀਲੇ ਬਣਾਵਾਂਗੇ," ਸਰਿਓਜਾ ਕਹਿਣ ਲੱਗਾ। "ਨਹੀਂ, ਨੀਲੇ," ਮਰੀਨਾ ਨੇ ਇਤਰਾਜ਼ ਕੀਤਾ। "ਨੀਲੇ ਕੰਨ ਜ਼ਿਆਦਾ ਸੋਹਣੇ ਲੱਗਣਗੇ। ਨੀਲੇ ਤੋਂ ਪੀਲਾ ਚੰਗਾ ਹੈ।" ਸਰਿਓਜਾ ਨਹੀਂ ਮੰਨਿਆ। ਬੁਰਸ਼ ਫੜ ਕੇ ਉਸਨੇ ਸੱਜੇ ਕੰਨ ਨੂੰ ਪੀਲਾ ਰੰਗ ਦਿੱਤਾ, ਤਦ ਮਰੀਨਾ ਨੇ ਵੀ ਬੁਰਸ਼ ਫੜ ਕੇ ਫੌਰਨ ਦੂਜਾ ਕੰਨ ਨੀਲਾ ਰੰਗ ਦਿੱਤਾ। ਸਰਿਓਜਾ ਨੇ ਖਿਡੌਣੇ ਦੇ ਸੱਜੇ ਹੱਥ ਨੂੰ ਹਰਾ ਰੰਗ ਦਿੱਤਾ ਤੇ ਮਰੀਨਾ ਨੇ ਖੱਬੇ ਹੱਥ ਨੂੰ ਕਥਈ ਰੰਗ ਦਿੱਤਾ। ਸਰਿਓਜਾ ਨੇ ਸੱਜਾ ਪੈਰ ਗੁਲਾਬੀ ਕਰ ਦਿੱਤਾ ਤੇ ਮਰੀਨਾ ਨੇ ਖੱਬਾ ਪੈਰ ਨੀਲਾ। ਹੋਠਾਂ ਉੱਤੇ ਸਰਿਓਜਾ ਨੇ ਪੀਲੀ ਕੂਚੀ ਫੇਰੀ ਤਾਂ ਮਰੀਨਾ ਨੂੰ ਕੁਝ ਨਾ ਸੁੱਝਿਆ, ਤਾਂ ਉਸਨੇ ਨੱਕ ਉੱਤੇ ਸਫੈਦ ਬਿੰਦੀਆਂ ਬਣਾ ਦਿੱਤੀਆਂ। ਅਚਾਨਕ ਹੀ ਕਿਸੇ ਨੇ ਮਰੀਨਾ ਦੇ ਮੋਢੇ ਉੱਤੇ ਪਿਆਰ ਨਾਲ ਹੱਥ ਫੇਰਿਆ ਤੇ ਸਰਿਓਜਾ ਦਾ ਮੋਢਾ ਵੀ ਕਿਸੇ ਨੇ ਥਪਥਪਾਇਆ। ਉਹਨਾਂ ਨੇ ਮੁੜ ਕੇ ਵੇਖਿਆ ਤਾਂ ਦੇਖਦੇ ਕੀ ਹਨ, ਉਹਨਾਂ ਦੇ ਵਿਚਕਾਰ ਰੰਗ-ਬਿਰੰਗੇ ਪੈਰਾਂ ਉੱਪਰ ਖੜ੍ਹਾ ਸੀ ਪਿਆਰਾ ਜਿਹਾ ਨਿੱਕਾ ਆਦਮੀ ਤੇ ਉਸਦੇ ਪੀਲੇ ਹੋਠਾਂ ਉੱਤੇ ਮੁਸਕਾਨ ਖੇਡ ਰਹੀ ਸੀ। "ਅਸੀਂ ਇਸ ਦਾ ਨਾਂ ਰੱਖਾਂਗੇ ਸਤਰੰਗਾ," ਸਰਿਓਜਾ ਕਹਿਣ ਲੱਗਾ ਤੇ ਮਰੀਨਾ ਨੇ ਹਾਮੀ ਭਰੀ। ਉਸੇ ਵਕਤ ਮਾਂ ਨੇ ਕਮਰੇ ਵਿੱਚ ਝਾਂਕ ਕੇ ਕਿਹਾ ਕਿ ਸਰਿਓਜਾ ਦੇ ਘਰ ਜਾਣ ਦਾ ਵਕਤ ਹੋ ਗਿਆ ਹੈ। ਸਰਿਓਜਾ ਉਦਾਸ ਹੋ ਗਿਆ। "ਚਾਹਵੇਂ ਤਾਂ ਸਤਰੰਗੇ ਨੂੰ ਆਪਣੇ ਨਾਲ ਲੈ ਜਾ," ਮਰੀਨਾ ਨੇ ਪੇਸ਼ਕਸ਼ ਕੀਤੀ। "ਕੀ ਉਹ ਮੇਰਾ ਹੋਵੇਗਾ?"
ਮਰੀਨਾ ਨੇ ਕਿਹਾ, ਆਖਰ ਇਸ ਨੂੰ ਰੰਗਣ ਦਾ ਖਿਆਲ ਵੀ ਤੈਨੂੰ ਹੀ ਆਇਆ, ਨਾਂ ਵੀ ਤੂੰ ਹੀ ਸੋਚਿਆ ਹੈ। ਸ਼ੁਕਰੀਆ। ਸਰਯੋਜਾ ਮੁਸਕਰਾ ਕੇ ਕਹਿਣ ਲੱਗਾ, ਇਹ ਮੇਰੇ ਕੋਲ ਰਹੇਗਾ ਤੇ ਅਸੀਂ ਦੋਵੇਂ ਮਿਲ ਕੇ ਇਸ ਨਾਲ ਖੇਡਾਂਗੇ। ਸਤਰੰਗੇ ਨੂੰ ਵੀ ਇਹ ਗੱਲ ਚੰਗੀ ਲੱਗੀ, ਇੱਥੋਂ ਤੱਕ ਕਿ ਉਸਨੇ ਆਪਣੇ ਹਰੇ ਤੇ ਕਥਈ ਹੱਥ ਚੁੱਕ ਕੇ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇਹ ਖਿਡੌਣਾ ਦੋ ਅਲੱਗ-ਅਲੱਗ ਬਣਾਵਟ ਦੇ ਕੱਪੜਿਆਂ ਨਾਲ ਬਣਿਆ ਹੈ, ਪਰ ਇਸ ਦੀ ਵਿਸ਼ੇਸ਼ਤਾ ਇਹ ਹੈ ਕਿ ਹਰ ਹਿੱਸੇ ਦਾ ਆਪਣਾ ਵੱਖੋ-ਵੱਖ ਰੰਗ ਹੈ। ਹਾਂ, ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਰੰਗਾਂ ਦਾ ਸੰਤੁਲਨ ਬਣਿਆ ਰਹੇ। ਆਪਣੀ ਰੁਚੀ ਤੇ ਸਮਝ-ਬੂਝ ਤੋਂ ਕੰਮ ਲਵੋ। ਦਿਲ ਕਰੇ ਤਾਂ ਇਹ ਖਿਡੌਣਾ ਇੰਦਰਧਨੁਸ਼ੀ ਸੱਤ ਰੰਗਾਂ ਦੇ ਕੱਪੜੇ ਨਾਲ ਵੀ ਬਣਾਇਆ ਜਾ ਸਕਦਾ ਹੈ, ਕਿਉਂਕਿ ਇਸ ਦੇ ਹਿੱਸੇ ਵੀ ਸੱਤ ਹਨ: ਧੜ, ਹੱਥ, ਕੰਨ, ਪੈਰ ਆਦਿ। ਪਹਿਲੇ ਧੜ ਦਾ ਕੱਪੜਾ ਕੱਟੋ। ਇਹ ਦੋ ਟੁਕੜਿਆਂ ਦਾ ਬਣਿਆ ਹੈ। ਉਲਟਾ ਕਰਕੇ ਸਿਉਂ ਲਵੋ ਤੇ ਅੰਦਰ ਰੂੰ ਭਰ ਦਿਓ ਤੇ ਬੰਦ ਕਰ ਲਵੋ। ਫਿਰ ਕੰਨ ਬਣਾਓ। ਹਰ ਕੰਨ ਦੋ ਬਰਾਬਰ ਟੁਕੜਿਆਂ ਨਾਲ ਬਣਿਆ ਹੈ। ਇਹਨਾਂ ਟੁਕੜਿਆਂ ਨੂੰ ਉਲਟੇ ਪਾਸੇ ਬੱਖੀਆ ਕਰਕੇ ਫਿਰ ਪਲਟ ਲਵੋ। ਰੂੰ ਜਾਂ ਫੋਮ ਭਰ ਕੇ ਕੰਨ ਸਿਰ ਨਾਲ ਜੋੜ ਦਿਓ। ਇਸ ਤੋਂ ਮਗਰੋਂ ਹੱਥ ਅਤੇ ਪੈਰ ਬਣਾਓ। ਹਰ ਹਿੱਸੇ ਦਾ ਆਪਣਾ ਅਲੱਗ ਰੰਗ ਏ। ਬਾਹਾਂ ਅਤੇ ਲੱਤਾਂ ਅਲੱਗ ਤੋਂ ਸਿਉਂ ਕੇ ਰੂੰ ਭਰਨੀ ਹੈ। ਫਿਰ ਬਾਹਾਂ ਨਾਲ ਹੱਥ ਅਤੇ ਲੱਤਾਂ ਨਾਲ ਗੋਲਕਾਰ ਉਂਗਲੀਆਂ ਸਹਿਤ ਪੈਰ ਜੁੜਦੇ ਹਨ। ਇਹਨਾਂ ਨੂੰ ਇਸ ਤਰ੍ਹਾਂ ਜੋੜੋ ਕਿ ਸਿਉਣ ਨਜ਼ਰ ਨਾ ਆਵੇ। ਬਿੰਦੀਆਂ ਵਾਲੇ ਕੱਪੜੇ ਜਾਂ ਗੱਤੇ ਨਾਲ ਨੱਕ ਦਾ ਗੋਲਾ ਬਣਾ ਕੇ ਚਿਪਕਾ ਦਿਓ ਤੇ ਗੱਤੇ ਉੱਪਰ ਰੰਗ ਫੇਰ ਦਿਓ। ਅੱਖਾਂ ਲਈ ਕੱਪੜਾ ਜਾਂ ਰੰਗੀਨ ਕਾਗਜ਼ ਚਿਪਕਾ ਦਿਓ। ਅੱਖ ਦੀ ਪੁਤਲੀ ਕਾਲੇ ਬਟਨ ਨਾਲ ਬਣਾ ਸਕਦੇ ਹੋ। ਮੂੰਹ ਚਟਕ ਰੰਗ ਦਾ ਹੋਣਾ ਚਾਹੀਦਾ ਹੈ। ਕਾਗਜ਼ ਜਾਂ ਕੱਪੜੇ ਦਾ ਮੂੰਹ ਬਣਾ ਕੇ ਚਿਹਰੇ ਉੱਤੇ ਚਿਪਕਾ ਦਿਓ। ਬਸ, ਸਤਰੰਗਾ ਤਿਆਰ ਹੈ। ਸਿੱਖ।